ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਭਵਿੱਖਬਾਣੀ ਦੀ, ਕਿ ਸਾਲ 2025 ਤੋਂ ਲੈ ਕੇ ਸਾਲ 2026 ਤੱਕ ਕੀ ਭਵਿੱਖਬਾਣੀ ਕਰ ਦਿੱਤੀ ਗਈ ਹੈ। ਤਬਾਹੀ ਦਾ ਵੈਸੇ ਅਸਲ ਦਾ ਸੱਚ ਕੀ ਹੈ ਤੇ ਇਸ ਤਬਾਹੀ ਤੋਂ ਕਿਹੜੇ ਲੋਕ ਬਚ ਸਕਣਗੇ ਤੇ ਕਿਹੜੇ ਤਬਾਹ ਹੋ ਸਕਦੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਾਰੇ ਹੀ ਲੋਕਾਂ ਤੇ ਹੋ ਜਾਵੇ ਤੇ ਸਾਰੇ ਹੀ ਲੋਕ ਦੁੱਖ ਪਰੇਸ਼ਾਨੀਆਂ ਤੋਂ ਦੂਰ ਹੋ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਕਿ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਬ੍ਰਹਮ ਗਿਆਨੀ ਮਹਾਂਪੁਰਖ, ਉਹਨਾਂ ਦੇ ਜੀਵਨ ਦੀ ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਉਹਨਾਂ ਦੇ ਕੁਝ ਬਚਨ ਜਿਹੜੇ ਬੜੇ ਹੀ ਕੀਮਤੀ ਹਨ ਅੱਜ ਦੇ ਹਾਲਾਤਾਂ ਨੂੰ ਲੈ ਕੇ। ਵੇਖੋ ਸਾਧ ਸੰਗਤ ਜੀ, ਜਦੋਂ ਵੀ ਦੁਨੀਆ ਤੇ ਬਾਬਾ ਜੀ ਕਹਿੰਦੇ ਕਿ ਪਾਪ ਵੱਧ ਤੇ ਧਰਮ ਦੀ ਹਾਨੀ ਹੁੰਦੀ ਹੈ, ਉਦੋਂ ਫਿਰ ਪਰਮਾਤਮਾ ਪਰਮੇਸ਼ਰ ਜੀ ਜਿਹੜੇ ਹਨ ਉਹ ਕਿਵੇਂ ਨਾ ਕਿਵੇਂ ਆਪਣੀ ਕਲਾ ਵਰਤਾਉਂਦੇ ਹਨ। ਉਹਨੇ ਸੰਤੁਲਨ ਬਣਾਉਣਾ ਹੀ ਹੁੰਦਾ ਹੈ ਇਸ ਧਰਤੀ ਦੇ ਉੱਪਰ, ਸ੍ਰਿਸ਼ਟੀ ਦੇ ਉੱਪਰ। ਇਹੋ ਜਿਹਾ ਸਮਾਂ ਆਵੇਗਾ ਜਦੋਂ ਕੁਝ ਲੋਕ ਜਿਹੜੇ ਹਨ, ਜਿਹੜੇ ਗੱਲ-ਗੱਲ ਤੇ ਝੂਠ ਬੋਲਣਗੇ, ਜਿਨ੍ਹਾਂ ਨੂੰ ਕਿ ਝੂਠ ਬੋਲਣ ਦੀ ਲੋੜ ਵੀ ਨਹੀਂ, ਉੱਥੇ ਵੀ ਝੂਠ ਬੋਲਣਗੇ ਤੇ ਅੱਜ ਵੀ ਬੋਲ ਰਹੇ ਹਨ ਲੋਕ। ਬਾਬਾ ਜੀ ਕਹਿੰਦੇ ਹੁੰਦੇ ਸੀ ਕਿ ਜਿੰਨੀ ਇੱਥੇ ਆਬਾਦੀ ਹੈ, ਭਾਰਤ ਦੀ ਆਬਾਦੀ ਕਿੰਨੀ ਹੈ? ਸਾਧ ਸੰਗਤ ਜੀ, ਬਹੁਤ ਇੱਥੇ ਲੋਕ ਆਪਾਂ ਵੀ ਵੇਖਦੇ ਹਾਂ, 130 ਕਰੋੜ ਲੋਕ ਹਨ। ਬਾਬਾ ਜੀ ਕਹਿੰਦੇ ਹੁੰਦੇ ਸੀ ਕਿ ਉਹਦੇ ਵਿੱਚੋਂ 30 ਕਰੋੜ ਹੀ ਬਚਣਗੇ। ਉਹਨਾਂ ਨੇ ਮਹਾਂਪੁਰਖਾਂ ਨੇ ਬਹੁਤ ਸਮਾਂ ਪਹਿਲਾਂ ਹੀ ਇਹ ਗੱਲਾਂ ਦੱਸ ਦਿੱਤੀਆਂ ਸਨ, ਪਰ ਹੁਣ ਕਈ ਇਹਨਾਂ ਗੱਲਾਂ ਤੇ ਸ਼ੰਕਾ ਕਰਦੇ ਹਨ। ਇਹ ਜਿਹੜਾ ਕਲਯੁੱਗ ਦਾ ਸਮਾਂ ਹੈ, ਇਹ ਭਰੋਸੇ ਦੇ ਯੋਗਾ ਹੈ। ਭਰੋਸਾ ਕਰ ਲਓ ਰੱਬ ਤੇ, ਬਹੁਤ ਚੰਗੇ ਰਹੋਗੇ। ਹੁਣ ਕੁਝ ਲੋਕ ਜਿਨ੍ਹਾਂ ਦੀਆਂ ਗੱਲਾਂ ਤਾਂ ਚੰਗੀਆਂ ਹੁੰਦੀਆਂ ਹਨ, ਪਰ ਉਹ ਖੁਦ ਚੰਗੇ ਨਹੀਂ ਹੁੰਦੇ। ਕਈ ਇਹੋ ਜਿਹੇ ਸਾਧ ਹਨ ਜਿਹੜੇ ਪਖੰਡੀ ਹਨ, ਬਹੁਤ ਜ਼ਿਆਦਾ ਉਹ ਲੋਕਾਂ ਨੂੰ ਭਰਮ ਜਾਲ ਵਿੱਚ ਫਸਾ ਰਹੇ ਹਨ। ਉਹਨਾਂ ਦੀਆਂ ਗੱਲਾਂ ਚੰਗੀਆਂ, ਉਹਨਾਂ ਦਾ ਜੀਵਨ ਪੱਧਰ ਪਰ ਨਹੀਂ ਹੈ ਕੋਈ। ਪਰ ਜਿਹੜੇ ਮਹਾਂਪੁਰਖਾਂ ਦੀ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ, ਉਹਨਾਂ ਦੇ ਬਚਨ ਸਾਂਝੇ ਕਰਨ ਲੱਗੇ ਹਾਂ। ਸਾਧ ਸੰਗਤ ਜੀ, ਉਹ ਪੂਰਨ ਬ੍ਰਹਮ ਗਿਆਨੀ ਮਹਾਂਪੁਰਖ ਜੀ ਹਨ। ਉਹ ਕਦੇ ਵੀ ਆਪਣੇ ਪੈਰੀਂ ਹੱਥ ਨਹੀਂ ਸੀ ਲਵਾਉਂਦੇ, ਆਪਣੀ ਪੂਜਾ ਨਹੀਂ ਸੀ ਕਰਵਾਉਂਦੇ। ਉਹਨਾਂ ਨੇ ਤਾਂ ਸਾਧ ਸੰਗਤ ਜੀ ਸਦਾ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦੇ ਨਾਲ ਹੀ ਲੋਕਾਂ ਨੂੰ ਜੋੜਿਆ ਹੈ। ਬਾਬਾ ਜੀ ਅਕਸਰ ਹੀ ਕਿਹਾ ਕਰਦੇ ਸੀ ਕਿ ਆਪਾਂ ਨੂੰ ਸਾਧ ਸੰਗਤ ਜੀ ਸਮਾਂ ਬਖਸ਼ਿਆ ਹੈ ਪਰਮਾਤਮਾ ਨੇ। ਵਾਰ-ਵਾਰ ਤੁਹਾਨੂੰ ਇਹੀ ਗੱਲ ਕਹਿ ਰਹੇ ਹਾਂ ਕਿ ਮਾਨਸ ਦੇਹੀ ਮੁੜ-ਮੁੜ ਕੇ ਨਹੀਂ ਮਿਲਣੀ, ਨਹੀਂ ਤਾਂ ਤੁਸੀਂ ਤਰਸਿਆ ਕਰੋਗੇ, ਇਹੀ ਸਮਾਂ ਤੁਹਾਨੂੰ ਨਹੀਂ ਮਿਲਣਾ, ਇਹ ਦੇਹ ਹੀ ਨਹੀਂ ਮਿਲਣੀ।
ਇਹ ਦੇਹ ਹੀ ਨਹੀਂ ਮਿਲਣੀ। ਮਹਾਰਾਜ ਦੀ ਕਿਰਪਾ ਨੇ ਸਮਾਂ ਬਖਸ਼ਿਆ ਹੈ। ਜਿੰਨਾ ਸਮਾਂ ਸਾਧ ਸੰਗਤ ਵਿੱਚ ਬਤੀਤ ਕਰ ਲਓਗੇ, ਇਕੱਠੇ ਹੋ ਕੇ ਆਪਣੇ ਗਿਆਨ ਗੁਰੂ, ਆਤਮ ਉਪਦੇਸ਼, ਨਾਮ ਵਿਭੂਤ ਲਗਾਵੋ। ਜਿੰਨਾ ਸਮਾਂ ਤੁਸੀਂ ਸਾਧ ਸੰਗਤ ਕਰੋਗੇ, ਰੱਬ ਦੇ ਪਿਆਰਿਆਂ ਦੇ ਸੰਗ ਹੋ ਕੇ, ਓਨਾ ਹੀ ਤੁਹਾਡਾ ਭਲਾ ਹੋ ਜਾਵੇਗਾ। ਇਹ ਆਉਣ ਵਾਲਾ ਸਮਾਂ ਟਲਦਾ ਰਹੇਗਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਰਪਾ ਕਰਕੇ ਪੰਜਾਬ ਦੀ ਧਰਤੀ ਨੂੰ ਬਚਾਇਆ। ਪੰਜਾਬ ਦੀ ਧਰਤੀ ਤੇ ਜਿਹੜੇ ਸਿਧਾਂਤ ਹਨ ਬਾਬਾ ਜੀ ਦੇ, ਕਹਿੰਦੇ ਸੀ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ। ਕਿਰਤ ਕਰਦਿਆਂ ਬੰਦੇ ਦੀ ਦੇਹ ਪਵਿੱਤਰ ਹੋ ਜਾਂਦੀ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਸੁਲਤਾਨਪੁਰ ਲੋਧੀ ਆ ਗਏ, ਉੱਥੇ ਕਿਰਤ ਕੀਤੀ। ਭੈਣ ਬੇਬੇ ਨਾਨਕੀ ਜੀ ਨੇ ਇੱਕ ਵਾਰ ਆਖਿਆ ਸੀ ਕਿ ਵੀਰ ਜੀ, ਭਾਈ ਜੈ ਰਾਮ ਜੀ ਨੇ ਕਿ ਤੁਸੀਂ ਇਸ ਤਰ੍ਹਾਂ ਕੰਮਕਾਰ ਕਰਦੇ ਹੋ, ਚੰਗਾ ਜਿਹਾ ਨਹੀਂ ਲੱਗਦਾ, ਤੁਸੀਂ ਸਾਡੇ ਮਹਿਮਾਨ ਹੋ। ਬਾਬਾ ਜੀ ਨੇ ਆਖਿਆ, ਅਸੀਂ ਕਿਰਤ ਕਰਦੇ ਹਾਂ ਤਾਂ ਦੇਹ ਸੁੱਚੀ ਹੁੰਦੀ ਹੈ, ਇਹਦੇ ਵਿੱਚ ਕੋਈ ਸੰਗ ਸ਼ਰਮ ਵਾਲੀ ਗੱਲ ਨਹੀਂ ਹੈ। ਤਾਂ ਇਹ ਜਿਹੜੇ ਸਿਧਾਂਤ ਸਿੱਖੀ ਦੇ ਪੰਜਾਬ ਦੀ ਧਰਤੀ ਤੇ ਕਿਰਤ ਵੀ ਕਰਦੇ ਹਨ ਲੋਕ, ਨਾਮ ਵੀ ਜਪਦੇ ਹਨ ਤੇ ਵੰਡ ਕੇ ਵੀ ਛਕਦੇ ਹਨ। ਸਾਧ ਸੰਗਤ ਜੀ, ਇਹ ਸਿੱਖੀ ਦੇ ਸਿਧਾਂਤ ਹਨ। ਪੰਜਾਬ ਦੀ ਧਰਤੀ ਤੇ ਲੋਕ ਕਿਰਤ ਵੀ ਕਰ ਰਹੇ ਹਨ, ਜਿਹਦੇ ਕਰਕੇ ਪੰਜਾਬ ਤੇ ਬੜੀ ਕਿਰਪਾ ਹੈ। ਕੁਝ ਲੋਕ ਜਿਹੜੇ ਇਹ ਸਿਧਾਂਤਾਂ ਤੋਂ ਲਾਂਭੇ ਹੋ ਚੁੱਕੇ ਹਨ, ਉਹਨਾਂ ਕਰਕੇ ਇਹ ਧਰਤੀ ਤੇ ਬੋਝ ਬਣ ਚੁੱਕੇ ਹਨ, ਭਾਰ ਬਣ ਗਿਆ ਹੈ। ਮਹਾਂਪੁਰਖ ਅਕਸਰ ਹੀ ਕਿਹਾ ਕਰਦੇ ਸੀ ਕਿ ਇਹ ਜਿਹੜੇ ਭਵਿੱਖ ਬਚਨ ਹੁੰਦੇ ਹਨ, ਇਹਦਾ ਮਕਸਦ ਕਿਸੇ ਨੂੰ ਡਰਾਉਣਾ ਨਹੀਂ ਹੁੰਦਾ। ਇਹਦਾ ਮਕਸਦ ਇਹ ਹੁੰਦਾ ਹੈ ਤੁਸੀਂ ਨਾਮ ਜਪਣ ਲੱਗ ਜਾਓ। ਜਦੋਂ ਬੰਦੇ ਨੂੰ ਪਤਾ ਲੱਗ ਜਾਵੇ ਕਿ ਮੈਂ ਚਲਿਆ ਜਾਣਾ ਹੈ ਇਸ ਸੰਸਾਰ ਤੋਂ, ਉਦੋਂ ਫਿਰ ਭਾਈ ਉਹਦੇ ਮਨ ਵਿੱਚ ਅਵਸਥਾ ਵੈਰਾਗ ਵੱਲ ਬਣ ਜਾਂਦੀ ਹੈ। ਇਸ ਕਰਕੇ ਮਹਾਂਪੁਰਖ ਜੀ ਕਈ ਵਾਰੀ ਭਵਿੱਖ ਬਚਨ ਕਰਦੇ ਸੀ। ਉਹ ਕਹਿੰਦੇ ਸੀ ਕਿਉਂਕਿ ਇਹ ਦੁਨੀਆ ਜਿਹੜੀ ਹੈ ਕਈ ਵਾਰ ਬਣੀ ਹੈ ਤੇ ਕਈ ਵਾਰ ਮਿਟੀ ਹੈ। ਅਨੇਕ ਵਾਰ ਪਸਰਿਓ ਪਾਸਾਰ। ਇਹ ਪਰਮਾਤਮਾ ਜਦੋਂ ਚਾਹਵੇ ਇਹਨੂੰ ਬਣਾ ਦੇਵੇ, ਜਦੋਂ ਚਾਹਵੇ ਇਹਨੂੰ ਢਾਹ ਦੇਵੇ। ਇਹ ਉਹਦੇ ਹੀ ਹੱਥ ਵਿੱਚ ਵਾਗਡੋਰ ਹੈ ਸਾਡੇ ਸਵਾਸਾਂ ਦੀ ਵੀ, ਇਸ ਸ੍ਰਿਸ਼ਟੀ ਦੀ ਵੀ। ਦੇਣ ਵਾਲਾ ਵਾਹਿਗੁਰੂ ਹੈ। ਸਾਰੀਆਂ ਦਾਤਾਂ ਸਾਹ ਕਰਕੇ ਸਾਨੂੰ ਉਹਨਾਂ ਦੇ ਕਰਕੇ ਹੀ ਆ ਰਹੇ ਹਨ। ਜੇ ਸਾਹ ਹੀ ਨਾ ਦੇਵੇ ਤਾਂ ਬੰਦਾ ਕੀ ਕੁਝ ਕਰ ਸਕਦਾ ਹੈ? ਇਹ ਤਾਂ ਮ੍ਰਿਤਕ ਸਰੀਰ ਹੋ ਜਾਵੇਗਾ, ਲਾਸ਼ ਬਣ ਜਾਵੇਗਾ। ਲਾਸ਼ ਤਾਂ ਕੁਝ ਨਹੀਂ ਕਰ ਸਕਦੀ ਕਦੇ। ਜਿੰਨੇ ਸਵਾਸ ਹਨ ਸਾਰੇ ਵਾਹਿਗੁਰੂ ਪਰਮਾਤਮਾ ਜੀ ਨੇ ਬਖਸ਼ੇ ਹਨ। ਮਾਤਾ ਪਿਤਾ ਤੋਂ ਬੰਦੇ ਨੂੰ ਸਰੀਰ ਮਿਲਦਾ ਹੈ, ਦੇਹ ਮਿਲਦੀ ਹੈ, ਪਰ ਆਤਮਾ ਤਾਂ ਪਰਮਾਤਮਾ ਤੋਂ ਮਿਲਦੀ ਹੈ।
ਕਹੋ ਕਬੀਰਿਓ ਰਾਮ ਕੀ ਅੰਸ। ਇਸੇ ਕਰਕੇ ਮਹਾਂਪੁਰਖ ਜੀ ਕਹਿੰਦੇ ਹਨ ਕਿ ਭਾਈ ਪਛਾਣੋ ਆਪਣੇ ਸਰੂਪ ਨੂੰ, ਆਪਣਾ ਮੂਲ ਪਛਾਣ। ਇਸੇ ਕਰਕੇ ਤਾਂ ਮਹਾਂਪੁਰਖਾਂ ਜੀ ਨੇ ਆਖਿਆ ਸੀ, ਲੋਕ ਵੇਖੋ ਸੜਕਾਂ ਉੱਤੇ ਸੁੱਤੇ ਪਏ ਹਨ, ਕਈ ਲੋਕਾਂ ਕੋਲ ਘਰ ਹੈ ਹੀ ਨਹੀਂ। ਇਹੋ ਜਿਹੇ ਲੋਕ ਤਾਂ ਆਪਾਂ ਨੂੰ ਤਾਂ ਸ਼ੁਕਰਾਨਾ ਤਾਂ ਫਿਰ ਕਰਨਾ ਹੀ ਚਾਹੀਦਾ ਹੈ। ਆਪਾਂ ਨੂੰ ਤਾਂ ਰੱਬ ਦਾ ਸ਼ੁਕਰ ਸ਼ੁਕਰ ਕਰਕੇ ਹੀ ਲੰਮੇ ਪੈਣਾ ਚਾਹੀਦਾ ਹੈ। ਪੰਜਾਬ ਦੀ ਧਰਤੀ ਤੇ ਸਾਡਾ ਜਨਮ ਹੋਇਆ ਹੈ। ਸਾਧ ਸੰਗਤ ਜੀ, ਅਸੀਂ ਉਹਨਾਂ ਦੀ ਉੱਮਤ ਹਾਂ, ਭਾਵ ਕਿ ਜਿਨ੍ਹਾਂ ਨੇ ਧਰਮ ਯੁੱਧ ਕੀਤੇ ਹਨ। ਇਸ ਕਰਕੇ ਤਾਂ ਮਹਾਂਪੁਰਖਾਂ ਨੇ ਕਿਹਾ ਸੀ, ਭਾਈ ਵੱਧ ਤੋਂ ਵੱਧ ਨਾਮ ਸਿਮਰੋ, ਆਉਣ ਵਾਲਾ ਸੰਕਟ ਜਿਹੜਾ ਟਲ ਜਾਵੇਗਾ। ਜੇ ਆਉਣਾ ਵੀ ਹੋਵੇਗਾ, ਇਹ ਘਟਨਾ ਘਟਣੀ ਵੀ ਹੋਵੇਗੀ, ਜਿਵੇਂ ਕਿ ਜੰਗ ਯੁੱਧ ਦੇ ਆਸਾਰ ਕੁਝ ਜਿਹੜੇ ਹਨ ਮੀਡੀਆ ਵਾਲੇ ਕਹਿ ਰਹੇ ਹਨ ਕਿ ਬਣ ਰਹੇ ਹਨ। ਇਸ ਲਈ ਉਹਨਾਂ ਦਾ ਕੰਮ ਹੈ ਖਬਰ ਦੇਣੀ ਲੋਕਾਂ ਦੇ ਤੱਕ। ਉਹਨਾਂ ਨੂੰ ਆਪਣਾ ਕੰਮ ਕਰਨ ਦਿਓ, ਤੁਸੀਂ ਆਪਣਾ ਕੰਮ ਕਰੀ ਚੱਲੋ। ਪਰ ਸਾਡਾ ਕੰਮ ਕੀ ਹੈ? ਆਖਣ ਔਖਾ ਸਾਚਾ ਨਾਉ, ਨਾਮ ਜਪੋ ਮੇਰੇ ਸਾਜਨ ਸੈਣਾ। ਸਾਡਾ ਕੰਮ ਜੋ ਪਰਮਾਤਮਾ ਨੇ ਡਿਊਟੀ ਲਗਾਈ ਹੈ ਉਹ ਹੈ ਨਾਮ ਜਪਣਾ, ਕਿਰਤ ਕਰਨੀ ਤੇ ਵੰਡ ਕੇ ਛਕਣਾ। ਵੇਖੋ ਸਾਧ ਸੰਗਤ ਜੀ, ਜੋ ਹੋਣਾ ਹੈ ਉਹ ਤਾਂ ਹੋ ਕੇ ਹੀ ਰਹੇਗਾ। ਇਹਦਾ ਅਰਥ ਇਹ ਨਹੀਂ ਕਿ ਡਰ ਕੇ ਬਹਿ ਜਾਈਏ। ਸਾਨੂੰ ਤਾਂ ਨਾਮ ਜਪਣਾ ਚਾਹੀਦਾ ਹੈ। ਅਮਰੀਕਾ ਦੇ ਵਿੱਚ ਪੌਸ਼ ਇਲਾਕੇ ਦੇ ਵਿੱਚ ਰਹਿਣ ਵਾਲੇ ਉਹ ਲੋਕ ਜਿਹੜੇ ਹਨ, ਉੱਥੇ ਕੈਲੀਫੋਰਨੀਆ ਦੇ ਵਿੱਚ ਜਿਹੜੇ ਤਗੜੇ ਤਗੜੇ ਲੋਕ ਸੀ, ਪੈਸੇ ਤੋਂ ਵੀ ਬੜੇ ਅਮੀਰ ਸਨ, ਉੱਥੇ ਕਹਿੰਦੇ ਹਨ ਕਿ ਅੱਗ ਲੱਗ ਗਈ ਸੀ, ਸੜਕਾਂ ਤੇ ਆ ਗਏ ਹਨ। ਇਹ ਡਰ ਕੇ ਰਹੀਏ ਰੱਬ ਦੇ ਕੋਲੋਂ, ਸਦਾ ਹੀ ਪਤਾ ਨਹੀਂ ਹੁੰਦਾ ਕਦੋਂ ਉਹ ਵੱਡੇ ਵੱਡੇ ਕਾਰੋਬਾਰਾਂ ਨੂੰ ਵੀ ਤਬਾਹ ਕਰ ਦੇਣਗੇ। ਕਿਉਂਕਿ ਜਲ ਤੇ ਥਲ ਕਰ ਥਲ ਤੇ ਕੂਆ ਕੂਪ ਮੇਰੇ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਰਾਵੇ। ਮਹਾਰਾਜ ਅੱਗੇ ਕਦੇ ਵੀ ਬਾਬਾ ਜੀ ਕਹਿੰਦੇ ਹੁੰਦੇ ਸੀ ਕਿ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਕਈ ਲੋਕ ਉਹਨਾਂ ਨੇ ਰੱਬ ਨੂੰ ਪਿੱਛੇ ਹੀ ਕਰ ਦਿੱਤਾ ਹੈ। ਇਸ ਕਰਕੇ ਉਹਨਾਂ ਨੇ ਆਪਣੀ ਸ਼ਕਤੀ ਨੂੰ ਸਮਝ ਲਿਆ ਹੈ ਕਿ ਇਹ ਬਲ ਬੁੱਧੀ ਸਾਡੇ ਕਰਕੇ ਹੀ ਸਾਨੂੰ ਮਿਲੀ ਹੋਈ ਹੈ, ਇਹ ਸਾਡੀਆਂ ਖੋਜਾਂ ਹਨ। ਪਰ ਮਹਾਰਾਜ ਆਖਦੇ ਹਨ, ਸਭ ਕਿਛ ਤੇਰਾ ਮੈਂ ਨਾਹੀ ਪ੍ਰਭ, ਸਭ ਕਿਛ ਤੇਰਾ। ਇਹ ਗੁਰ ਦੇ ਪ੍ਰਸਾਦ, ਗੁਰੂ ਦੀ ਕਿਰਪਾ ਦੁਆਰਾ ਕੰਚਨ ਦੇਹੀ ਲਿਵ ਲਾਵੋ ਤਿਸ ਰਾਮ ਸਨੇਹੀ। ਸ੍ਰੀ sukhmani sahib ਦੇ ਵਿੱਚ ਕਿੰਨੀ ਵਡਿਆਈ ਹੈ ਪਰਮੇਸ਼ਰ ਦੀ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਖਦੇ ਹਨ, ਸ਼ੁਕਰਾਨਾ ਕਰੀਏ, ਜਿਹੜੀ ਦੇਹ ਹੈ ਤੰਦਰੁਸਤ ਹੈ, ਜੇ ਸਾਡੇ ਕੋਲ ਰਹਿਣ ਲਈ ਮਕਾਨ ਹੈ, ਸਾਡਾ ਪਰਿਵਾਰ ਹੈ, ਸਾਨੂੰ ਤਾਂ ਸ਼ੁਕਰਾਨਾ ਕਰਨਾ ਬਣਦਾ ਹੈ। ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਜਿਹੜੇ ਵਾਹਿਗੁਰੂ ਨੇ ਖਾਣ ਲਈ ਪਦਾਰਥ ਦਿੱਤੇ ਹਨ, ਰਹਿਣ ਲਈ ਸੋਹਣਾ ਮਕਾਨ ਦਿੱਤਾ ਹੈ, ਪਰਿਵਾਰ ਦਿੱਤਾ ਹੈ, ਫਿਰ ਤਾਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਬਣਦਾ ਹੈ। ਕੁਝ ਲੋਕ ਇਹੋ ਜਿਹੇ ਕੰਮ ਕੀਤੇ ਜਾਂਦੇ ਹਨ ਜਾਂ ਤਿਆਰ ਹੁੰਦੇ ਹਨ, ਇਤਰ ਵਗੈਰਾ ਲਗਾਉਂਦੇ ਹਨ। ਜਿਹ ਪ੍ਰਸਾਦ ਸੁਗੰਧਿਤ ਤਨ ਲਾਵੇ, ਇਹ ਰੱਬ ਦੀ ਮਿਹਰ ਨਾਲ ਬੰਦਾ ਖੁਸ਼ਬੋਈਆਂ ਜਿਹੜੀ ਆਪਣੇ ਸਰੀਰ ਨੂੰ ਮਲਦਾ ਹੈ, ਪਰ ਨਾਮ ਤੋਂ ਬਿਨਾਂ। ਬਾਬਾ ਜੀ ਮਹਾਂਪੁਰਖ ਜੀ ਕਹਿੰਦੇ ਹੁੰਦੇ ਸੀ, ਭਾਈ ਕਿਵੇਂ ਦਾ ਬੰਦਾ ਏਦਾਂ ਪਵਿੱਤਰ ਹੋ ਜਾਵੇਗਾ? ਫੁੱਲਾਂ ਦਾ ਤੂੰ ਇਤਰ ਬਣਾ, ਇਤਰ ਦਾ ਫਿਰ ਕੱਢ ਦਰਿਆ, ਦਰਿਆ ਵਿੱਚ ਤਾਰੀਆਂ ਲਾ, ਫਿਰ ਵੀ ਤੇਰੀ ਬੋ ਨਹੀਂ ਮੁੱਕਣੀ। ਪਹਿਲਾਂ ਆਪਣੀ ਮੈਂ ਮੁਕਾ। ਜਦੋਂ ਤੱਕ ਬੰਦੇ ਦੀ ਮੈਂ ਨਹੀਂ ਮੁੱਕਦੀ, ਕਿਵੇਂ ਉਹਦੇ ਜੀਵਨ ਵਿੱਚੋਂ ਖੁਸ਼ਬੂ ਆ ਸਕਦੀ ਹੈ? ਪਰਮਾਤਮਾ ਜੀ ਦੀ ਖੁਸ਼ਬੂ ਉਦੋਂ ਆਵੇਗੀ ਜਦੋਂ ਸੁਗੰਧਿਤ ਜੀਵਨ ਹੋ ਜਾਵੇਗਾ। ਜਦੋਂ ਅਸੀਂ ਗੁਰਬਾਣੀ ਨਾਲ ਜੁੜਾਂਗੇ, ਗੁਰਬਾਣੀ ਨੂੰ ਸੁਣਾਂਗੇ, ਤਾਂ ਇਹ ਜਿਹ ਪ੍ਰਸਾਦ ਵਸੇ ਸੁਖ ਮੰਦਰ। ਬਾਬਾ ਜੀ ਨੇ ਆਖਣਾ ਹੈ ਕੀਤਾ ਹੈ ਕਿ ਜਿਹੜੀ ਦਇਆ ਦੇ ਨਾਲ ਭਾਈ ਬੰਦਾ ਸੁੱਖ ਦੇ ਮਹਿਲਾਂ ਵਿੱਚ ਵਸਦਾ ਹੈ, ਉਹਨੂੰ ਚਿੱਤ ਦੇ ਵਿੱਚ ਕਿਉਂ ਨਹੀਂ ਆਰਾਧਨਾ ਕਰਦਾ? ਤੂੰ ਕਿਉਂ ਭੁੱਲ ਚੁੱਕਾ ਹੈ? ਤਿਸੇ ਧਿਆਏ ਸਦਾ ਮਨ ਅੰਦਰ, ਉਹਨੂੰ ਸਦਾ ਯਾਦ ਰੱਖ ਭਾਈ, ਤੂੰ ਉਹਨੂੰ ਵੀ ਭੁੱਲਿਆ ਫਿਰਦਾ ਹੈ। ਜਿਹ ਪ੍ਰਸਾਦ ਪਾਟ ਪਟੰਬਰ ਹੰਢਾਵੇ, ਹੁਣ ਕੀ ਰੇਸ਼ਮ ਦੇ ਕੱਪੜੇ ਪਾਉਂਦੇ ਆ, ਪਰ ਤਿਸੇ ਤਿਆਗ ਕਤ ਅਵਰ ਲੁਭਾਵੇ। ਰੱਬ ਨੂੰ ਭੁੱਲ ਕੇ ਹੋਰ ਪਾਸੇ ਤੁਰੇ ਫਿਰਦੇ ਹਾਂ, ਮਾੜੀ ਗੱਲ ਹੈ। ਬਾਬਾ ਜੀ ਨੇ ਵੀ ਕੁਝ ਭਵਿੱਖ ਬਚਨ ਕਰ ਦਿੱਤੇ ਹਨ, ਉਹ ਆਪ ਜੀ ਦੇ ਨਾਲ ਸਾਂਝੇ ਕਰ ਰਹੇ ਹਾਂ। ਇਹ ਮਹਾਂਪੁਰਖਾਂ ਦੇ ਬਚਨ ਹਨ ਕਿ ਉਹੀ ਬਚੇਗਾ ਜਿਹੜਾ ਨਾਮ ਜਪੇਗਾ, ਉਹੀ ਜਿਹੜਾ ਗੁਰੂ ਦੀ ਸ਼ਰਨ ਵਿੱਚ ਪੈ ਜਾਵੇਗਾ, ਕਿਉਂਕਿ ਨਾਮ ਬਿਨਾਂ ਕੈਸੇ ਉਤਰਸ ਪਾਰੇ। ਤਾਂ ਸਤਿਗੁਰੂ ਦੀ ਬਾਣੀ ਧੁਰ ਕੀ ਬਾਣੀ ਸਾਨੂੰ ਕਹਿ ਰਹੀ ਹੈ ਕਿ ਗੁਰਬਾਣੀ ਦੀ ਹੀ ਵਿਆਖਿਆ ਕਰਕੇ ਮਹਾਂਪੁਰਖ ਜੀ ਸਾਨੂੰ ਦੱਸਦੇ ਹੁੰਦੇ ਹਨ ਕਿ ਉਹ ਕਿੱਧਰ ਵੀ ਉਹਨਾਂ ਦਾ ਜੀਵਨ ਗੁਰਬਾਣੀ ਤੋਂ ਬਾਹਰ ਥੋੜ੍ਹੀ ਹੁੰਦਾ ਹੈ। ਉਹ ਬੜੇ ਹੀ ਸਰਲ ਤੇ ਬੜੀ ਹੀ ਵਿਧੀ ਦੇ ਤਰੀਕੇ ਨਾਲ ਸਾਨੂੰ ਗੱਲ ਸਮਝਾ ਦਿੰਦੇ ਹਨ। ਬਾਬਾ ਜੀ ਆਖਦੇ ਹੁੰਦੇ ਸੀ ਮਹਾਂਪੁਰਖ, ਭਾਈ ਨਾਮ ਜਪ ਲਓ, ਆਉਣ ਵਾਲਾ ਸਮਾਂ ਬੜਾ ਭਿਆਨਕ ਹੈ। ਇਹ ਕੇਵਲ ਬਾਬਾ ਅਜੀਤ ਸਿੰਘ ਦੀ ਗੱਲ ਨਹੀਂ, ਜਿੰਨੇ ਵੀ ਮਹਾਂਪੁਰਖ ਹੋਏ ਹਨ, ਬਾਬਾ ਰਾਮ ਸਿੰਘ ਜੀ ਵੀ, ਉਹਨਾਂ ਨੇ ਵੀ ਬਚਨ ਕਰ ਦਿੱਤੇ ਸਨ ਕਿ 2010 ਤੋਂ ਲੈ ਕੇ 18 ਤੱਕ ਸਾਰੇ ਕੰਮਕਾਜ ਜਿਹੜੇ ਹਨ ਹੋ ਜਾਣੇ ਹਨ। ਉਹ ਤੁਸੀਂ ਉਹਨਾਂ ਦੀ ਇੱਕ ਕਲਿੱਪ ਵੀ ਵੇਖੀ ਹੋਵੇਗੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਬੰਦੇ ਦੇ ਕਾਰਜ 10 ਤੋਂ 18 ਤੱਕ ਜਿਹੜੇ ਜ਼ਰੂਰੀ ਹੁੰਦੇ ਹਨ ਉਹ ਹੋ ਹੀ ਜਾਣੇ ਹਨ। ਉਦੋਂ ਉਹਨਾਂ ਦੇ ਸੇਵਾਦਾਰ ਜਿਹੜੇ ਹੋਣਗੇ ਉਹਨਾਂ ਨੂੰ ਕਹੇ ਹੋਣਗੇ। ਬਚਨ ਦੇ ਬਾਅਦ ਵਿੱਚ ਵੀ ਆਖਿਆ ਸੀ ਕਿ 2025 ਦੇ ਵਿੱਚ ਸਮਾਂ ਬੜਾ ਹੀ ਡਾਵਾਂਡੋਲ ਹੋ ਜਾਵੇਗਾ। 2025 ਦਾ ਭਿਆਨਕ ਸਮਾਂ ਆਵੇਗਾ ਜਦੋਂ ਸਥਿਤੀ ਸਾਰੀ ਡਾਵਾਂਡੋਲ ਬਣ ਜਾਵੇਗੀ। ਉਹਨਾਂ ਨੇ ਇਹ ਨਹੀਂ ਕਿਹਾ ਧਰਤੀ ਖਤਮ ਹੋ ਜਾਵੇਗੀ, ਇੱਦਾਂ ਦਾ ਕੋਈ ਬਚਨ ਨਹੀਂ ਕੀਤਾ ਕਿ ਜਾਂ ਪਰਲੋ ਆ ਜਾਵੇਗੀ, ਬਸ ਇਹਨਾਂ ਕਿਹਾ ਸੀ ਡਾਵਾਂਡੋਲ ਹੋ ਜਾਵੇਗਾ। ਮਹਾਂਪੁਰਖਾਂ ਦੀਆਂ ਗੁੱਝੀਆਂ ਰਮਜ਼ਾਂ ਹੁੰਦੀਆਂ ਹਨ, ਉਹਦੇ ਵਿੱਚ ਕੀ ਹੋਣਾ ਪੂਰਨ ਭਾਂਤ ਵਿੱਚ ਉਹੀ ਜਾਣਦੇ ਹਨ।
ਅਸੀਂ ਤਾਂ ਬਸ ਅੰਦਾਜ਼ੇ ਹੀ ਲਗਾ ਸਕਦੇ ਹਾਂ। ਬੰਦਾ ਕੀ ਕਰ ਸਕਦਾ ਹੈ, ਸਿਰਫ ਅੰਦਾਜ਼ੇ ਲਾਉਣ ਜੋਗਾ ਹੈ। ਇਹਨਾਂ ਦੀ ਗੁੱਝੀ ਰਮਜ ਨੂੰ ਕੌਣ ਸਮਝ ਸਕਦਾ ਸੀ? ਇਹ ਜਿੰਨੀ ਵੀ ਸ੍ਰਿਸ਼ਟੀ ਹੈ, ਇਹ ਵਾਹਿਗੁਰੂ ਪਰਮਾਤਮਾ ਨੇ ਸਾਜੀ ਹੈ, ਉਹੀ ਜਾਣਦੇ ਹਨ ਕਿ ਉਹਨਾਂ ਨੇ ਕਿਹੜੇ ਕੌਤਕ ਵਰਤਾਉਣੇ ਹਨ। ਜਾਂ ਮਹਾਂਪੁਰਖ ਜੀ ਜਾਣਦੇ ਹਨ। ਸਾਨੂੰ ਜਿਹੜੀ ਮਨੁੱਖੀ ਦੇਹ ਮਿਲੀ ਹੈ, ਹਰ ਬੰਦੇ ਨੂੰ ਉਹ ਕੰਮ ਕਰਨਾ ਚਾਹੀਦਾ ਹੈ ਜੋ ਉਹਨੂੰ ਕਰਨ ਦੇ ਲਈ ਧਰਤੀ ਤੇ ਭੇਜਿਆ ਹੋਇਆ ਹੈ, ਕਿਉਂਕਿ ਅਵਰ ਕਾਜ ਤੇਰੇ ਕਿਤੇ ਨਾ ਕਾਮ। ਸ੍ਰੀ ਰਹਿਰਾਸ ਸਾਹਿਬ ਦੇ ਵਿੱਚ ਅਸੀਂ ਰੋਜ਼ ਪੜ੍ਹਦੇ ਹਾਂ ਭਾਵੇਂ, ਪਰ ਬੰਦਾ ਇੱਦਾਂ ਦਾ ਨਹੀਂ ਹੋ ਜਾਂਦਾ। ਕਈ ਵਾਰੀ ਖਿਆਲ ਹੀ ਨਹੀਂ ਆਉਂਦਾ ਕਿ ਆਹ ਜਿਹੜੀ ਦੇਹ ਹੈ ਮਿਲੀ ਕਿਉਂ ਹੈ। ਹੋਰ ਕਾਰਜ ਕਿਸੇ ਵੀ ਕੰਮ ਨਹੀਂ ਆਉਣੇ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੂੰ ਸਾਧ ਸੰਗਤ ਦੇ ਅੰਦਰ ਜੁੜ ਕੇ ਨਾਮ ਦੀ ਆਰਾਧਨਾ ਕਰ। ਭਾਈ ਸਰੰਜਮ ਲਾਗ ਭਵਜਲ ਤਰਨ ਕੈ। ਆਹ ਸੰਸਾਰ ਰੂਪੀ ਸਮੁੰਦਰ ਤੋਂ ਜੇ ਪਾਰ ਲੰਘਣਾ ਹੈ, ਇਹ ਕੰਮ ਕਰਨੇ ਹੀ ਪੈਣੇ ਹਨ। ਕਾਰਜ ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਜੇ ਤੂੰ ਮਾਇਆ ਦੇ ਪਿਆਰ ਵਿੱਚ ਹੀ ਲੱਗਿਆ ਰਿਹਾ, ਤੇਰਾ ਜਨਮ ਤਾਂ ਫਿਰ ਬਿਰਥਾ ਚਲਿਆ ਜਾਵੇਗਾ। ਜਪ ਤਪ ਸੰਜਮ ਧਰਮ ਨਾ ਕਮਾਇਆ। ਭਾਈ ਤੂੰ ਰੱਬ ਦਾ ਸਿਮਰਨ ਨਹੀਂ ਕੀਤਾ। ਮਹਾਂਪੁਰਖ ਕਹਿੰਦੇ ਸੀ, ਉਦਮ ਨਹੀਂ ਕਰਦਾ, ਮਨ ਨੂੰ ਵਿਕਾਰਾਂ ਵੱਲੋਂ ਰੋਕਣ ਦਾ ਯਤਨ ਹੀ ਨਹੀਂ ਕਰ ਰਿਹਾ, ਉਦਮ ਨਹੀਂ ਕਰਦਾ ਬੰਦਾ। ਜੇ ਉਦਮ ਨਹੀਂ ਕਰੇਗਾ ਤਾਂ ਕੀ ਮਿਲੇਗਾ? ਕੁਝ ਵੀ ਨਹੀਂ। ਕੋਈ ਦਿਹਾੜੀਆ ਦਿਹਾੜੀ ਤੇ ਨਾ ਜਾਵੇ ਤੇ ਉਸਨੂੰ ਫਿਰ ਪੈਸੇ ਕਿੱਥੋਂ ਮਿਲ ਜਾਣਗੇ? ਘਰੇ ਬੈਠਿਆਂ ਨੂੰ ਸੇਵਾ ਨਹੀਂ ਲੱਗਣੀ। ਸਾਧ ਨਾ ਜਾਣਿਆ ਹਰਿ ਰਾਇਆ, ਸਾਧੂਆਂ ਦੀ ਤੂੰ ਟਹਿਲ ਨਾ ਜਾਈਂ। ਵਾਹਿਗੁਰੂ ਪਰਮਾਤਮਾ ਜਿਹੜੇ ਹਨ, ਉਹਦਾ ਸਿਮਰਨ ਨਹੀਂ ਕੀਤਾ। ਕਹੋ ਨਾਨਕ ਹਮ ਨੀਚ ਕਰਮਾ। ਇਸ ਕਰਕੇ ਕਰਮ ਜਿਹੜੇ ਹਨ ਨੀਵੇਂ ਹੋ ਗਏ ਹਨ ਤੇ ਕਰਮ ਨੀਵੇਂ ਹੋਣ ਦੇ ਨਾਲ ਹੁਣ ਪਰਮਾਤਮਾ ਦੀ ਸ਼ਰਨ ਵਿੱਚ ਤੈਨੂੰ ਜਾਣਾ ਪੈਣਾ ਹੈ। ਪਰਮੇਸ਼ਵਰ ਦੇ ਅੱਗੇ ਅਰਦਾਸ ਬੇਨਤੀ ਹੋ ਸਕਦੀ ਹੈ, ਸਤਿਗੁਰ ਮਹਾਰਾਜ ਸਾਨੂੰ ਹੱਥ ਦੇ ਕੇ ਬਚਾ ਲਓ। ਆਉਣ ਵਾਲਾ ਸਮਾਂ, ਜਿਹੜਾ ਕੁਝ ਮਹਾਂਪੁਰਖਾਂ ਨੇ ਆਖਿਆ ਸੀ, ਉਹ ਸਭ ਕੁਝ ਸੱਚ ਹੋ ਰਿਹਾ ਹੈ। ਇਸ ਲਈ ਸਾਧ ਸੰਗਤ ਜੀ, ਵੱਧ ਤੋਂ ਵੱਧ ਨਾਮ ਜਪੋ, ਆਉਣ ਵਾਲਾ ਮਾੜਾ ਸਮਾਂ ਟਲ ਜਾਵੇਗਾ। ਨਾਮ ਜਪੋਗੇ ਜੇ ਹੋਣੀ ਹੋਣੀ ਵੀ ਹੋਈ, ਵਾਪਰਨੀ ਵੀ ਹੋਏਗੀ, ਪਰ ਤੁਹਾਡਾ ਜਪਿਆ ਹੋਇਆ ਨਾਮ ਹੀ ਤੁਹਾਡੇ ਕੰਮ ਆਵੇਗਾ। ਇਹ ਆਉਣਾ ਜਾਣਾ ਸੰਸਾਰ ਦੀ ਇੱਕ ਖੇਡ ਹੈ। ਆਵਣ ਜਾਣ ਇੱਕ ਖੇਲ ਬਣਾਇਆ। ਇਹ ਵਾਹਿਗੁਰੂ ਪਰਮੇਸ਼ਰ ਨੇ ਕੋਈ ਕਲਾ ਹੀ ਵਰਤਾਉਣੀ ਹੋਵੇਗੀ। ਤੁਸੀਂ ਬਸ ਨਾਮ ਜਪੋ, moolmantar da jaap ਕਰੋ, ਇਹਦਾ ਅਭਿਆਸ ਕਰੋ, waheguru simran ਦਾ ਅਭਿਆਸ ਕਰੋ, ਵੱਧ ਤੋਂ ਵੱਧ ਗੁਰਬਾਣੀ ਦਾ ਜਾਪ ਕਰੋ। ਹੁਣ ਜੇ ਅਸੀਂ ਬਸ ਫਿਕਰ ਹੀ ਲੈ ਕੇ ਬੈਠ ਜਾਵਾਂਗੇ ਤਾਂ ਫਿਰ ਇੱਦਾਂ ਤਾਂ ਕੁਝ ਨਹੀਂ ਹੋਣਾ। ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਪੈਣਾ ਹੈ। ਐਸੇ ਮਹਾਂਪੁਰਖਾਂ ਤੋਂ ਸਦਕੇ ਜਾਈਏ ਜੋ ਭਾਈ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ, ਭਲੇ ਵਿੱਚ ਹਿੰਦੁਸਤਾਨ ਭਾਰਤ ਦਾ ਵੀ ਭਲਾ ਮੰਗਿਆ ਜਾਂਦਾ ਹੈ ਤੇ ਪਾਕਿਸਤਾਨ ਦਾ ਵੀ ਤੇ ਅਫਗਾਨਿਸਤਾਨ, ਚੀਨ, ਨੇਪਾਲ ਦਾ ਵੀ, ਅਮਰੀਕਾ ਦਾ ਵੀ, ਕੈਨੇਡਾ ਦਾ ਵੀ, ਸਾਰੇ ਦੇਸ਼ ਕੁੱਲ ਜੀਆਂ ਦਾ ਭਲਾ ਮੰਗਿਆ ਜਾਂਦਾ ਹੈ। ਅਸੀਂ ਵੀ ਤਾਂ ਭਾਈ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਸੁੱਖ ਸ਼ਾਂਤੀ ਦੀ। ਗੁਰੂ ਮਹਾਰਾਜ ਜੀ ਆਪੇ ਹੀ ਕਿਰਪਾ ਕਰ ਦੇਣਗੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪਣੇ ਘਰ ਦੇ ਵਿੱਚ ਸਰਬੱਤ ਦੇ ਭਲੇ ਦੀ ਰੋਜ਼ਾਨਾ ਅਰਦਾਸ ਕਰੋ। ਹਰ ਵੇਲੇ ਪਰਮਾਤਮਾ ਜੀ ਦਾ ਨਾਮ ਜਪਣਾ ਸ਼ੁਰੂ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।